ਸੰਗਰੂਰ ਤੋਂ MP ਸਿਮਰਨਜੀਤ ਸਿੰਘ ਮਾਨ ਨੇ ਕੇਂਦਰ ਸਰਕਾਰ ਨੂੰ 5 ਦਿਨਾਂ ਦਾ ਸਮਾਂ ਦਿੱਤਾ ਹੈ। 5 ਦਿਨਾਂ ਦੇ ਅੰਦਰ ਅੰਦਰ ਸਿਮਰਨਜੀਤ ਸਿੰਘ ਮਾਨ ਨੇ ਕੇਂਦਰ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ ਕਿ ਇਹੋ ਜਿਹਾ ਜੋ ਕੁਝ ਚੱਲਦਾ ਪਿਆ ਫਿਲਹਾਲ ਪੰਜਾਬ ਦੇ ਖਿਲਾਫ, ਉਸ ਨੂੰ ਸਹੀ ਕੀਤਾ ਜਾਵੇ। ਉਹਨਾਂ ਨੇ ਹਵਾਲਾ ਦਿੱਤਾ ਹੈ ਦੋ ਮਾਮਲਿਆਂ ਦਾ, ਇੱਕ ਤਾਂ ਕਿਸਾਨ ਅੰਦੋਲਨ ਜਿਹੜਾ ਚੱਲਦਾ ਪਿਆ ਸ਼ੰਭੂ ਬਾਰਡਰ ਦੇ ਉੱਤੇ ਔਰ ਦੂਜਾ amritpal singh ਦਾ ਹਵਾਲਾ ਦਿੱਤਾ ਗਿਆ। amritpal singh ਤੇ ਉਸ ਦੇ ਸਾਥੀਆਂ ਦਾ ਹਵਾਲਾ ਦਿੱਤਾ ਗਿਆ। ਹਾਲ ਹੀ ਦੇ ਵਿੱਚ ਖਬਰ ਸਾਹਮਣੇ ਆਈ ਸੀ, amritpal singh ਨੇ ਜੋ ਆਡੀਓ ਸਾਂਝੀ ਕੀਤੀ ਸੀ ਉਸ ਦੇ ਵਿੱਚ amritpal singh ਨੇ ਡਿਬਰੂਗੜ੍ਹ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜ੍ਹੇ ਕੀਤੇ ਸੀ, ਜਿਸ ਤੋਂ ਬਾਅਦ ਹੁਣ ਸਿਮਰਨਜੀਤ ਸਿੰਘ ਮਾਨ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਉਹਨਾਂ ਦੇ ਵੱਲੋਂ ਸਿੱਧਾ 5 ਦਿਨਾਂ ਦਾ ਅਲਟੀਮੇਟਮ ਦਿੱਤਾ ਗਿਆ ਹੈ। 9 ਮਾਸ ਦਾ ਰਿਸ਼ਤਾ ਉਹਨਾਂ ਨੇ ਦੁਬਾਰਾ ਘੋਖਣ ਦੀ ਗੱਲ ਕੀਤੀ ਹੈ ਕਿ ਦੁਬਾਰਾ ਦੇਖਿਆ ਜਾਵੇ ਕਿ ਇਸ 9 ਮਾਸ ਦੇ ਰਿਸ਼ਤੇ ਦੇ ਵਿੱਚ ਬਲੀ ਦਾ ਬੱਕਰਾ ਕੌਣ ਬਣਦਾ ਪਿਆ ਹੈ, 9 ਮਾਸ ਦੇ ਰਿਸ਼ਤੇ ਦੇ ਵਿੱਚ ਸਿੱਧਾ ਫਾਇਦਾ ਕਿਸ ਨੂੰ ਹੋ ਰਿਹਾ ਆ ਔਰ ਨੁਕਸਾਨ ਕਿਸ ਨੂੰ ਝੱਲਣਾ ਪੈ ਰਿਹਾ। ਲਗਾਤਾਰ ਇਸ ਬਾਰੇ ਚਰਚਾ ਜਿਹੜੀ ਆ ਉਹ ਸਿਮਰਨਜੀਤ ਸਿੰਘ ਮਾਨ ਆਪਣੇ ਇਸ ਬਿਆਨ ਦੇ ਵਿੱਚ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਹਰਸਿਮਰਤ ਕੌਰ ਬਾਦਲ ਦੇ ਲੋਕ ਸਭਾ ਦੇ ਵਿੱਚ ਦਿੱਤੇ ਬਿਆਨ ਦਾ ਹਵਾਲਾ ਦਿੱਤਾ ਔਰ ਨਾਲ ਦੀ ਨਾਲ ਉਹਨਾਂ ਨੇ ਮੌਜੂਦਾ ਹਾਲਾਤਾਂ ਨੂੰ ਸਾਹਮਣੇ ਰੱਖਦਿਆਂ ਹੋਇਆਂ 5 ਦਿਨ ਦਾ ਅਲਟੀਮੇਟਮ ਦਿੱਤਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਪਾਸੇ ਤਾਂ ਉਹਨਾਂ ਨੇ ਕਿਹਾ ਕਿ amritpal singh ਅਤੇ ਉਸ ਦੇ ਸਾਥੀਆਂ ਨੂੰ ਸਿੱਧਾ ਦਖਲ ਕਰਕੇ ਤੇ ਪੰਜਾਬ ਲਿਆਂਦਾ ਜਾਵੇ ਤੇ ਪੰਜਾਬ ਲਿਆ ਕੇ ਉਹਨਾਂ ਦੇ ਖਿਲਾਫ ਜੇ ਕਾਰਵਾਈ ਕਰਨੀ ਹੈ ਤਾਂ ਬਣਦੀ ਕਾਰਵਾਈ ਕੀਤੀ ਜਾਵੇ। ਪਰ ਦੂਜੇ ਪਾਸੇ ਕਿਸਾਨ ਅੰਦੋਲਨ ਦਾ ਵੀ ਹਵਾਲਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਸੀਨੀਅਰ ਕਿਸਾਨ ਲੀਡਰ ਜਿਹੜੇ ਨੇ ਉਹ ਹਸਪਤਾਲ ਦੇ ਵਿੱਚ ਦਾਖਲ ਨੇ, ਉੱਥੇ ਉਹਨਾਂ ਦੇ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਨੇ, ਪਰ ਦੂਜੇ ਪਾਸਿਓਂ ਕੇਂਦਰ ਸਰਕਾਰ ਦੇ ਵੱਲੋਂ ਲਗਾਤਾਰ ਉਹਨਾਂ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ। ਇੱਥੋਂ ਤੱਕ ਕਿ ਇੱਕ ਨੌਜਵਾਨ ਕਿਸਾਨ ਨੂੰ ਵੀ ਮੌਤ ਦੇ ਘਾਟ ਜਿਹੜਾ ਉਤਾਰ ਦਿੱਤਾ ਜਾਂਦਾ ਆ। ਇਸ ਪੂਰੇ ਮਾਮਲੇ ਨੂੰ ਲੈ ਕੇ NSA ਦੇ ਤਹਿਤ ਜੋ ਕਾਰਵਾਈ ਹੋਣ ਜਾ ਰਹੀ ਹੈ ਉਸ ਨੂੰ ਲੈ ਕੇ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਇਤਰਾਜ਼ ਚੁੱਕਿਆ ਗਿਆ। ਉਹਨਾਂ ਨੇ ਆਖਿਰਕਾਰ ਆਪਣੇ ਇਸ ਬਿਆਨ ਦੇ ਵਿੱਚ 5 ਦਿਨਾਂ ਦਾ ਅਲਟੀਮੇਟਮ ਕਿਉਂ ਦਿੱਤਾ ਹੈ ਔਰ ਕਿਸ ਬਿਹਾਫ ਤੇ ਦਿੱਤਾ ਹੈ, ਕੇਂਦਰ ਸਰਕਾਰ ਨੂੰ ਸਿਮਰਨਜੀਤ ਸਿੰਘ ਮਾਨ ਕੀ ਕਹਿਣਾ ਚਾਹੁੰਦੇ ਨੇ, ਆਓ ਸੁਣ ਲੈਂਦੇ ਹਾਂ।
ਸਤਿਕਾਰਯੋਗ ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਿੱਖ ਕੌਮ ਦੇ ਉੱਤੇ ਦੋ ਬੜੇ ਖਤਰਨਾਕ ਹਮਲੇ ਹੋਏ ਹੈ। ਇੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜਾ ਸਰਦਾਰ amritpal singh ਤੇ ਉਹਨਾਂ ਦੇ ਸਾਥੀਆਂ ਨੂੰ ਅਸਾਮ ਦੇ ਵਿੱਚ ਜੇਲ੍ਹ ਦੇ ਵਿੱਚ ਦਿੱਤਾ ਤੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਇੱਥੇ ਵੀ 25 ਸਿੰਘ ਇਸ ਜਥੇਬੰਦੀ ਦੇ ਬੰਦ ਹੈਗੇ ਆ। ਜੋਧਾ ਭਾਈ ਅਸੀਂ ਸਾਰਿਆਂ ਨੂੰ ਮਿਲਣ ਗਏ ਸੀਗੇ ਦੋ ਵਾਰੀ, ਪਰ ਨਾ ਤਾਂ ਮੈਨੂੰ ਡਿਬਰੂਗੜ੍ਹ ਜਾਣ ਦੀ ਇਜਾਜ਼ਤ ਮਿਲ ਰਹੀ ਹੈ, ਨਾ ਇੱਥੇ ਜਿਹੜੇ ਸਿੱਖ ਪਾਰਟੀ ਦੇ ਹੈ ਅੰਮ੍ਰਿਤਸਰ ਦੀ ਜੇਲ੍ਹ 'ਚ ਉੱਥੇ ਵੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ।
ਮੈਂ ਆਪ ਜੀ ਨੂੰ ਕੋਈ ਸਵਾਲ ਪੁੱਛਣਾ ਚਾਹੁੰਦਾ ਜਿਹੜਾ ਠੰਡੇ ਦਿਮਾਗ ਦੇ ਨਾਲ ਰਾਤ ਨੂੰ ਤੁਸੀਂ ਸੋਚਿਓ ਕਿ ਇਹ ਠੀਕ ਹੈ ਕਿ ਗਲਤ ਹੈ। ਬੀਬੀ ਹਰਸਿਮਰਤ ਕੌਰ ਜੀ ਸਾਡੇ ਬਠਿੰਡੇ ਤੋਂ ਮੈਂਬਰ ਪਾਰਲੀਮੈਂਟ ਹੈ। ਉਹ ਥੋੜੇ ਦਿਨ ਹੋਏ ਹੈ ਪਾਰਲੀਮੈਂਟ ਦੇ ਵਿੱਚ ਤਕਰੀਰ ਦੇ ਰਹੇ ਸੀਗੇ ਕਿ ਅੰਗਰੇਜ਼ਾਂ ਨੂੰ ਕੱਢਣ ਦੇ ਲਈ ਇੰਨੇ ਸਿੱਖ ਸ਼ਹੀਦ ਹੋਏ, ਇੰਨੇ ਸਿੱਖ ਕਾਲੇ ਪਾਣੀ ਭੇਜੇ ਗਏ, ਇੰਨੇ ਸਿੱਖਾਂ ਨੂੰ ਇਹ ਕੀਤਾ। ਸਾਰਾ ਕੁਝ ਬੀਬੀ ਹਰਸਿਮਰਤ ਕੌਰ ਨੇ ਕਿਹਾ ਕਿ ਸਿੱਖਾਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਕੀਤੀਆਂ। ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ 1947 ਦੇ ਵਿੱਚ ਜੇ ਹਿੰਦੂ ਤੇ ਮੁਸਲਮਾਨ ਨੂੰ ਆਪਣੇ ਮੁਲਕ ਮਿਲਣੇ ਸੀ, ਸਿੱਖਾਂ ਨੂੰ ਕੀ ਮਿਲਣਾ ਸੀ? ਜੇ ਨਹੀਂ ਮਿਲਣਾ ਸੀ, ਫਿਰ ਅਸੀਂ ਕੁਰਬਾਨੀਆਂ ਕਿਉਂ ਕੀਤੀਆਂ? SGPC ਬਣਾਉਣ ਦੇ ਲਈ ਕੁਰਬਾਨੀਆਂ ਜਾਇਜ਼ ਹੈ, ਪਰ ਅੰਗਰੇਜ਼ਾਂ ਨੂੰ ਕੱਢਣ ਦੇ ਲਈ ਆਪਾਂ ਨੇ ਕਾਹਦੇ ਲਈ ਕੁਰਬਾਨੀਆਂ ਕੀਤੀਆਂ? ਉਹਦਾ ਨਤੀਜਾ ਕੀ ਹੋਇਆ ਕਿ ਹਿੰਦੂਆਂ ਨੂੰ ਇੰਡੀਆ ਮਿਲ ਗਿਆ, ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ। ਜਿਹੜਾ ਸਿੱਖ ਅੱਜ ਪਾਕਿਸਤਾਨ 'ਚ ਹੈ, ਉਹ ਮੁਸਲਮਾਨ ਦੇ ਗੁਲਾਮ ਹੈ। ਜਿਹੜਾ ਇੱਥੇ ਇੰਡੀਆ ਦੇ ਵਿੱਚ ਹੈ, ਉਹ ਹਿੰਦੂ ਦੇ ਗੁਲਾਮ ਹੈ। ਕੀ ਅਸੀਂ ਹੁਣੇ ਯਾਦ ਪੱਤਰ DC India ਨੂੰ ਨਹੀਂ ਦੇ ਕੇ ਆਏ ਕਿ ਸਰਦਾਰ amritpal singh ਤੇ ਉਹਦੇ ਸਾਥੀ ਤੇ ਅੰਮ੍ਰਿਤਸਰ ਦੇ ਜੇਲ੍ਹ ਦੇ ਵਿੱਚ ਕਿਉਂ ਇੰਨੇ ਚਿਰ ਦੇ ਡੱਕੇ ਹੋਏ ਹੈ? ਕਦੇ ਪਾਕਿਸਤਾਨ ਦੇ ਵਿੱਚ ਕਿਸੇ ਮੁਸਲਮਾਨ ਨੇ ਇਹੋ ਜਿਹਾ ਮੈਮੋਰੈਂਡਮ ਦਿੱਤਾ ਹੈ ਕਿ ਜੀ ਸਾਡੇ ਮੁਸਲਮਾਨ ਅੰਦਰ ਦਿੱਤੇ ਹੋਏ ਹੈ? ਕਦੇ ਇੰਡੀਆ ਦੇ ਵਿੱਚ ਕਿਸੇ ਇੰਡੀਅਨ ਨੇ, ਹਿੰਦੂ ਨੇ ਸਰਕਾਰ ਨੂੰ ਯਾਦ ਪੱਤਰ ਦਿੱਤਾ ਹੈ ਕਿ ਸਾਡੇ ਇੰਨੇ ਹਿੰਦੂ ਤੁਸੀਂ ਜੇਲ੍ਹ ਦੇ ਵਿੱਚ ਦਿੱਤੇ ਹੋਏ ਹੈ?
ਤੋ ਮੇਰਾ ਮਤਲਬ ਕਹਿਣ ਦਾ ਹੈ ਕਿ ਜਦੋਂ ਆਪਾਂ ਛਾਲ ਮਾਰਦੇ ਹਾਂ, ਆਪਾਂ ਸੋਚਦੇ ਹੀ ਨਹੀਂ ਕਿ ਦੂਜੇ ਬੰਨੇ ਲੱਗਾਂਗੇ ਕਿ ਨਹੀਂ ਲੱਗਾਂਗੇ। ਐਵੇਂ ਛਾਲ ਮਾਰੀ ਜਾਣੀ, ਐਵੇਂ ਕਰੀ ਜਾਣਾ। ਜਿਹੜਾ ਬੀਬੀ ਹਰਸਿਮਰਤ ਕੌਰ ਨੇ ਉੱਥੇ ਤਕਰੀਰ ਕੀਤੀ ਪਾਰਲੀਮੈਂਟ 'ਚ, ਉਹ ਤਾਂ ਸਾਡੇ ਹਿੰਦੂ ਭਰਾਵਾਂ ਦੇ ਕੰਨਾਂ ਤੋਂ ਬਾਹਰ ਚਲੀ ਜਾਂਦੀ ਸੀਗੀ, ਉਹ ਸੁਣਦੇ ਸੀਗੇ। ਬੀਬੀ ਹਰਸਿਮਰਤ ਕੌਰ ਸਿੱਖਾਂ ਦੀ ਤਕਲੀਫ ਦੱਸ ਰਹੀ ਸੀ, ਪਰ ਹਿੰਦੂਆਂ ਦੇ ਮਨ ਦੇ ਉੱਤੇ ਤਾਂ ਉਹ ਜਿਹੜੀ ਦਰਦ ਸੀ, ਉਹਦੇ ਨਾਲ ਤਾਂ ਕੋਈ ਉਹਦੇ ਨਾਲ ਸਹਿਮਤ ਨਹੀਂ ਸੀ ਸਿਵਾਏ ਮੇਰੇ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਆਪਾਂ ਨੂੰ ਹੁਣ ਸੋਚ ਕੇ ਕਰਨਾ ਪਊਗਾ। ਸਾਡੇ ਨੌਜਵਾਨ ਬਾਰਡਰਾਂ ਦੇ ਉੱਤੇ ਮਾਰੇ ਜਾ ਰਹੇ ਹੈ, ਖਨੌਰੀ ਤੇ ਸ਼ੰਭੂ। ਪੁਲਿਸ ਨੇ ਉਹਨਾਂ ਦੇ ਟਰੈਕਟਰ ਤੋੜਤੇ ਹੈ, ਉਹਨਾਂ ਦੀਆਂ ਮੋਟਰਾਂ ਤੋੜਤੀਆਂ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਕਿਸਾਨ ਯੂਨੀਅਨ ਦਾ ਲੀਡਰ ਡੱਲੇਵਾਲ ਸਾਹਿਬ ਹਸਪਤਾਲ ਦੇ ਵਿੱਚ ਬੇਹੋਸ਼ ਪਿਆ। ਜੇ ਆਪਾਂ ਕਹਿੰਦੇ ਹਾਂ ਕਿ ਹਿੰਦੂ ਤੇ ਸਿੱਖ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਤਾਂ ਫਿਰ ਮੈਨੂੰ ਕੋਈ ਜਣਾ ਤੁਹਾਡੇ ਵਿੱਚੋਂ ਉੱਠ ਕੇ ਦਿਖਾ ਤਾਂ ਦੇਵੇ ਕਿ ਫਲਾਣੀ ਟਾਈਮ ਇਸ ਜਗ੍ਹਾ ਦੇ ਵਿੱਚ ਇਹ ਜਿਹੜਾ ਲਹੂ ਮਾਸ ਦਾ ਰਿਸ਼ਤਾ ਹੈ, ਉਹਦਾ ਮੈਨੂੰ ਤਜਰਬਾ ਹੋਇਆ। ਮੈਨੂੰ ਤਾਂ ਕੋਈ ਤਜਰਬਾ ਨਹੀਂ ਹੋਇਆ ਜੇ। ਕੀ ਅਸੀਂ ਮੰਗਤੇ ਹੀ ਬਣੇ ਰਹਿਣਾ? ਹੁਣ ਮੈਂ ਸੈਂਟਰ ਗਵਰਨਮੈਂਟ ਨੂੰ ਪੰਥ ਵੱਲੋਂ ਟਾਈਮ ਦਿੰਦਾ ਕਿ ਡਿਬਰੂਗੜ੍ਹ ਦੇ ਜਿੰਨੇ ਵੀ ਸਿੰਘ ਹੈ, ਉਹਨਾਂ ਨੂੰ ਹਫਤੇ ਦੇ ਅੰਦਰ ਅੰਦਰ ਇੱਥੇ ਪੰਜਾਬ ਬੁਲਾਓ। ਤੇ ਜਿਹੜਾ ਕਿਸਾਨਾਂ ਦਾ ਸੰਘਰਸ਼ ਹੈ, ਉਹਦੇ ਵਿੱਚ ਆਪਾਂ ਸਾਰੇ ਹਿੱਸਾ ਲਈਏ ਔਰ ਸੈਂਟਰ ਕਿਸਾਨਾਂ ਦੀ ਗੱਲ ਸੁਣੇ, ਕਿਉਂ ਕਰਕੇ ਜਾਇਜ਼ ਹੈ। ਜਿਹੜਾ ਸੰਵਿਧਾਨ ਹੈ, ਉਹਦੇ ਮੁਤਾਬਕ ਜਿਵੇਂ ਇੱਥੇ ਆਪਾਂ ਬੈਠੇ ਹਾਂ, ਅਸੀਂ ਬਾਰਡਰ ਦੇ ਉੱਤੇ ਵੀ ਬੈਠ ਸਕਦੇ ਹਾਂ ਕਾਨੂੰਨੀ ਤੌਰ ਦੇ ਉੱਤੇ। ਤਾਂ ਫੇਰ ਸਾਡੇ ਤੇ ਅੱਥਰੂ ਗੈਸ, ਗੋਲੀਆਂ, ਨਸ਼ੇ ਵਾਲੀ ਗੈਸ ਇਹੋ ਜਿਹੀ ਸਿੱਟੀ ਜਾਂਦੀ ਹੈ, ਇਹੋ ਜਿਹਾ ਵਿਹਾਰ ਕੋਈ ਕੌਮ ਦੂਜੇ ਨਾਲ ਨਹੀਂ ਕਰਦੀ ਜਿਹੜੀ ਕਹਿੰਦੀ ਹੈ ਨੌ ਮਾਸ ਦਾ ਰਿਸ਼ਤਾ। ਕੀ ਅਸੀਂ ਕੀ ਬਗਾਨਿਆਂ ਦੇ ਪੁੱਤ ਹੈ? ਅਸੀਂ ਮਾਲਕ ਹਾਂ ਇਸ ਧਰਤੀ ਦੇ। ਦੋ ਵਾਰੀ ਅਸੀਂ ਰਾਜ ਕੀਤਾ। ਬੰਦਾ ਸਿੰਘ ਬਹਾਦਰ ਨੇ ਸਿੱਕਾ ਚਲਾਇਆ, ਮਹਾਰਾਜਾ ਰਣਜੀਤ ਸਿੰਘ ਨੇ ਸਿੱਕਾ ਚਲਾਇਆ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਿਹਾ ਸਿੱਕਾ ਚਲਾਓ, ਤੇ ਫੇਰ ਐਵੇਂ ਆਪਾਂ ਕਿਸੇ ਦੀ ਗੱਲ ਸੁਣਦੇ ਹੀ ਨਹੀਂ। ਸੋ ਮੈਂ ਹਿੰਦ ਸਰਕਾਰ, ਮੋਦੀ ਸਾਹਿਬ ਨੂੰ ਬੜੀ ਨਿਮਰਤਾ ਸਹਿਤ ਕਹਿੰਦਾ ਕਿ ਤੁਹਾਨੂੰ 5 ਦਿਨ ਦਿੰਦੇ ਆ, ਕਿਸਾਨਾਂ ਦਾ ਫੈਸਲਾ ਕਰੋ, ਡਿਬਰੂਗੜ੍ਹ ਦਾ ਫੈਸਲਾ ਕਰੋ, ਨਹੀਂ ਤਾਂ ਪੰਜਾਬ ਦੇ ਵਿੱਚ, ਹਰਿਆਣੇ, ਰਾਜਸਥਾਨ ਦੇ ਵਿੱਚ, ਕਸ਼ਮੀਰ ਦੇ ਵਿੱਚ, ਜਿੱਥੇ ਜਿੱਥੇ ਆਜ਼ਾਦ ਸੋਚ ਦੇ ਲੋਕ ਸਿੱਖ ਬੈਠੇ ਐ, ਅਸੀਂ ਤੁਹਾਡੀਆਂ ਰੇਲਾਂ ਸਾਰੀਆਂ ਰੋਕ ਦੇਣੀਆਂ।
ਬੋਲੇ ਸੋ ਨਿਹਾਲ।
ਜੇ ਸਹਿਮਤ ਹੋ ਤਾਂ ਹੱਥ ਖੜੇ ਕਰ ਕਰ ਦੱਸ ਦਿਓ ਕਿ ਅਸੀਂ ਸਹਿਮਤ ਹਾਂ।
ਬੋਲੇ ਸੋ ਨਿਹਾਲ।
ਆਹ ਬੰਦਿਆਂ ਵਾਲੀ ਗੱਲ ਹੈ, ਆਪਾਂ ਬੰਦੇ ਹਾਂ। ਰੋਜ਼ ਤਰਲੇ ਮਿੰਨਤਾਂ ਕਰਕੇ ਅਸੀਂ ਥੱਕ ਚੁੱਕੇ ਹਾਂ, ਅਸੀਂ ਜ਼ਲੀਲ ਹੋ ਚੁੱਕੇ ਹਾਂ। ਹੁਣ ਸਾਡੀਆਂ ਉਮਰਾਂ ਨਹੀਂ ਕਿ ਅਸੀਂ ਤਰਲੇ ਮਿੰਨਤਾਂ ਕਰੀਏ। ਸਿੱਖ ਸ਼ਹੀਦ ਹੋਣ ਨੂੰ ਤਿਆਰ ਹੈ। ਜੇ ਤੁਸੀਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ, ਰਿਪੁਦਮਨ ਸਿੰਘ ਮਲਕ ਨੂੰ, ਸੁਖਦੂਲ ਸਿੰਘ ਨੂੰ ਮਾਰਤਾ ਇੰਡੀਆ ਦੀ ਏਜੰਸੀ ਨੇ, ਬਰਤਾਨੀਆ ਦੇ ਵਿੱਚ ਖੰਡੇ ਨੂੰ ਮਾਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਤੇ ਰੋਡੇ ਨੂੰ ਮਾਰਤਾ, ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ। ਕੀ ਇਹ ਖਾਲਿਸਤਾਨੀ ਹੈ? ਅਸੀਂ ਜੰਮਦੇ ਹੀ ਖਾਲਿਸਤਾਨੀ ਹੈ।
ਬੋਲੇ ਸੋ ਨਿਹਾਲ।
ਤੁਸੀਂ ਕਿੰਨੀਆਂ ਕੁ ਮਾਰ ਲਓਗੇ? ਤੁਹਾਡੇ ਕੋਲੇ ਮੈਂ ਖੜਾ ਹੈ, ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ, ਤੁਹਾਨੂੰ ਕੋਈ ਦਿਖਦਾ ਮੇਰੇ ਨਾਲ ਕੋਈ ਫੌਜ ਦਾ ਬੰਦਾ ਜਾਂ ਕੁਛ? ਮੈਂ ਕਹਿੰਦਾ ਮਾਰ ਕੇ ਦਿਖਾਓ ਮੈਨੂੰ। ਐ ਸਾਲੇ ਇਹ ਸਮਝਦੇ ਕੀ ਆਪਣੇ ਆਪ ਨੂੰ? ਸੋ ਮੈਂ ਆਸ ਕਰਦਾ ਕਿ ਆਪਣਾ ਮੋਰਚਾ ਫਤਿਹ ਹੋਊਗਾ, ਰੇਲਾਂ ਸਾਰੀਆਂ ਰੋਕ ਦੇਣੀਆਂ ਬਿਲਕੁਲ, ਜਿਵੇਂ ਨਨਕਾਣਾ ਸਾਹਿਬ ਦਾ ਮੋਰਚਾ ਚੱਲਿਆ ਸੀ ਉਸ ਤਰ੍ਹਾਂ ਦਾ ਅਸੀਂ ਚਲਾ ਸਕਦੇ ਹਾਂ ਅਮਨ ਪਸੰਦ ਤਰੀਕੇ ਦੇ ਨਾਲ। ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ, ਪਰ ਅਸੀਂ ਆਪਣੀ ਹੋਂਦ ਜਮਾ ਕੇ ਰੱਖਣੀ ਹੈ ਕਿ ਅਸੀਂ ਹੈਗੇ ਹਾਂ, ਅਸੀਂ ਇਸ ਧਰਤੀ ਦੇ ਮਾਲਕ ਹਾਂ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਤੇ 10 ਗੁਰੂਆਂ 'ਚ ਮੰਨਦੇ ਹਾਂ ਤੇ ਗੁਰੂ ਗੋਬਿੰਦ ਸਿੰਘ ਸਾਡਾ ਰਾਸ਼ਟਰਪਤੀ ਹੈ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਫਤਿਹ ਅਰਜ਼ ਕਰਦਾ ਔਰ ਤੁਸੀਂ ਵੀ ਤਕੜੇ ਹੋ ਕੇ ਕਹਿ ਦਿਓ ਸਾਰਿਆਂ ਨੂੰ ਕਿ ਰੇਲ ਅਸੀਂ ਰੋਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to Oneindia channel and never miss an update.